ਐਮਐਸਸੀ ਜਿਹੜਾ ਟ੍ਰੇਡ ਵਿੰਗਾ ਉਹਦੇ ਚੇਅਰਮੈਨ ਨੀਲ ਗਰਗਜ ਜੀ ਔਰ ਟ੍ਰੇਡ ਵਿੰਗ ਦੇ ਚੇਅਰਮੈਨ ਠਾਕੁਰ ਸਾਹਿਬ ਬਿਲਕੁਲ ਮੌਜੂਦ ਨੇਗੇ ਇਹਨਾਂ ਦੇ ਡਿਪਾਰਟਮੈਂਟ ਨੇ ਕੱਲ ਇੰਡਸਟਰੀ ਦੇ ਡਿਪਾਰਟਮੈਂਟ ਨੇ ਇੱਕ ਬਹੁਤ ਹੀ ਕ੍ਰਾਂਤੀਕਾਰੀ ਕਦਮ ਜਿਹੜਾ ਪੰਜਾਬ ਦੇ ਅੰਦਰ ਚੁੱਕਿਆ ਕਿਉਂਕਿ ਲੁਧਿਆਣਾ ਉਹ ਉਦਯੋਗਿਕ ਸ਼ਹਿਰ ਆ ਜਿਹਨੇ ਬਹੁਤ ਵੱਡੀ ਦੁਨੀਆ ਦੇ ਅੰਦਰ ਤਰੱਕੀ ਕੀਤੀ ਆ ਖਾਸ ਕਰਕੇ ਉਦਯੋਗ ਦੇ ਖੇਤਰ ਦੇ ਅੰਦਰ ਖਾਸ ਕਰਕੇ ਇੰਡਸਟਰੀ ਦੇ ਖੇਤਰ ਦੇ ਅੰਦਰ ਬਹੁਤ ਲੰਬੇ ਸਮੇਂ ਤੋਂ ਇਹਨਾਂ ਦੀਆਂ ਵੱਡੀਆਂ ਡਿਮਾਂਡ ਜਿਹੜੀਆਂ ਪੈਂਡਿੰਗ ਪੰਜਾਂ ਸੀਗੀਆਂ ਇੰਡਸਟਰੀ ਡਿਪਾਰਟਮੈਂਟ ਦੀਆਂ ਉਹ ਕੱਲ ਮੈਂ ਸਮਝਦਾ ਪੂਰੀਆਂ ਹੋਈਆਂ ਰਹੀਆਂ ਕੱਲ ਇੱਕ ਇਤਿਹਾਸਿਕ ਫੈਸਲਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਜੀ ਦੇ ਕੀਤਾ ਅਰਵਿੰਦ ਕੇਜਰੀਵਾੜੀ ਦੇ ਦਿਸ਼ਾ ਨਿਰਦੇਸ਼ ਦੇ ਅੰਦਰ ਇੱਕ ਕ੍ਰਾਂਤੀਕਾਰੀ ਕਦਮ ਚੁੱਕਿਆ ਗਿਆ ਮੈਂ ਸਮਝਦਾ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਅੰਦਰ ਉਦਯੋਗਿਕ ਕ੍ਰਾਂਤੀ ਜਿਹੜੀ ਆ ਹੋਰ ਅੱਗੇ ਵਧੂਗੀ ਔਰ ਪੰਜਾਬ ਜਿਹੜਾ ਉਦਯੋਗ ਦੇ ਖੇਤਰ ਚ ਹੋਰ ਤਰੱਕੀ ਕਰੂਗਾ ਕਿਉਂਕਿ ਬਹੁਤ ਸਾਰੀਆਂ ਇੰਡਸਟਰੀ ਬਹੁਤ ਸਾਰੇ ਉਦਯੋਗ ਜਿਹੜੇ ਨੇਗੇ ਉਹ ਪੰਜਾਬ ਚ ਆਉਣਾ ਚਾਹੁੰਦੇ ਸੀ ਪਰ ਲੇਕਿਨ ਕਿਸੇ ਨਾ ਕਿਸੇ ਕਾਰਨ ਉਹਨਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਪਿਛਲੇ 3 ਸਾਲਾਂ ਤੋਂ ਕਾਫੀ ਵੱਡੇ ਸੁਧਾਰ ਜਿਹੜੇ ਨੇਗੇ ਇੰਡਸਟਰੀ ਦੇ ਖੇਤਰ ਚ ਹੋਏ ਪਰ ਲੇਕਿਨ ਫਿਰ ਵੀ ਕਾਫੀ ਦਿੱਕਤਾਂ ਪੇਸ਼ ਆ ਰਹੀਆਂ ਸੀ ਪਿਛਲੇ 3 ਸਾਲਾਂ ਚ ਔਰ ਉਸ ਤੋਂ ਪਹਿਲਾਂ ਜਦੋਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਵੀ ਸਭਾਈ ਦੀ ਇਲਕਿ ਲੜ ਰਹੀ ਸੀ ਸਾਡੇ ਡੈਸ਼ਲ ਕੋਆਰਡੀਨੇਟਰ ਅਰਵਿੰਦ ਕੇਜਰੀਬਾਲ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਾਦਾ ਕੇ ਇੰਡਸਟਰੀ ਦੇ ਨਾਲ ਮੀਟੀਆਂ ਕੀਤੀਆਂ ਸੀ ਬਹੁਤ ਸਾਰੇ ਟਾਊਨ ਹਾਲ ਮੀਟੀਆਂ ਹੋ ਜਾਂ ਸੀ ਪੰਜਾਬ ਦੇ ਹਰ ਖੇਤਰ ਦੇ ਅੰਦਰ ਅਰਵਿੰਦ ਕੇਜਰੀਬਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਗਏ ਸੀ ਸਾਡੀ ਟੀਮ ਗਈ ਸੀ ਔਰ ਉਸ ਸਮੇਂ ਕਾਫੀ ਮੰਗਾਂ ਜਿਹੜੀਆਂ ਸਾਹਮਣੇ ਆਉਂਦੀਆਂ ਸੀ ਪਰ ਲੇਕਿਨ ਬਹੁਤ ਸਾਰੀਆਂ ਮੰਗਾਂ ਸੀ ਪਿਛਲੇ 3 ਸਾਲਾਂ ਚ ਪੂਰੀਆਂ ਕੀਤੀਆਂ ਨਗੀਆਂ ਕੱਲ ਇੱਕ ਕ੍ਰਾਂਤੀਕਾਰੀ ਕਦਮ ਚੁੱਕਿਆਗਾ ਕਿ ਅਸੀਂ ਜੇਕਰ ਕੋਈ ਪੰਜਾਬ ਦੇ ਅੰਦਰ ਕੋਈ ਵੀ ਵਿਅਕਤੀ ਕੋਈ ਵੀ ਉਦਯੋਗਪਤੀ ਕੋਈ ਵੀ ਇੰਡਸਟਰੀਲਿਸਟ ਜੇਕਰ ਪੰਜਾਬ ਦੇ ਅੰਦਰ ਇੰਡਸਟਰੀ ਲਾਉਣਾ ਚਾਹੁੰਦਾਗਾ ਤਾਂ ਉਹਨੂੰ 45 ਦਿਨਾਂ ਦੇ ਵਿੱਚ 45 ਦਿਨਾਂ ਦੇ ਵਿੱਚ ਆਪਣੇ ਆਪ ਜਿਹੜੀ ਆ ਆਪਣੇ ਆਪ ਜਿਹੜੀ ਆ ਉਹਨੂੰ ਪ੍ਰਵਾਨਗੀ ਮਿਲੂਗੀ ਜੇਕਰ ਕੋਈ ਆਬਜੈਕਸ਼ਨ ਨਾ ਲੱਗਿਆ ਕਿਉਂ ਕਹਿਣ ਦਾ ਭਾਵ ਆ ਕਿ 45 ਜਦੋਂ ਪਾਈ ਕਰੂਗਾ ਉਦੋਂ ਸਾਰਾ ਪ੍ਰੋਸੈਸ ਜਿਹੜਾਗਾ ਉਹ 45 ਦਿਨਾਂ ਚ ਸਿੰਗਲ ਵਿੰਡੋ ਤੇ ਜਾ ਕੇ ਅਪਲਾਈ ਕਰਨਾ ਪਊਗਾ ਪਰ 45 ਦਿਨਾਂ ਦੇ ਅੰਦਰ ਅੰਦਰ ਅਪਰੂਵਲ ਹੋਊਗੀ ਜੇਕਰ ਕੋਈ ਓਬਜੈਕਸ਼ਨ ਹੋਇਆ ਕਿਸੇ ਵੀ ਕਿਸਮ ਦਾ ਓਬਜੈਕਸ਼ਨ ਹੋਇਆ ਕਿਸੇ ਵੀ ਡਿਪਾਰਟਮੈਂਟ ਦਾ ਓਬਜੈਕਸ਼ਨ ਹੋਇਆ ਉਹ ਡਿਪਾਰਟਮੈਂਟਾਂ ਨੂੰ ਸਾਰੇ ਓਬਜੈਕਸ਼ਨ ਜਿਹੜੇ 45 ਦਿਨਾਂ ਚ ਮੂਵ ਕਰਨੇ ਪੈਣਗੇ 45 ਦਿਨਾਂ ਚ ਉਹਨਾਂ ਸਾਰੇ ਓਬਜੈਕਸ਼ਨਾਂ ਦਾ ਹੱਲ ਕਰਨਾ ਪਊਗਾ ਜੇਕਰ 45 ਦਿਨਾਂ ਚ ਆਪਣੇ ਓਬਜੈਕਸ਼ਨ ਹੱਲ ਨਹੀਂ ਕਰ ਪਾਉਂਦੇ ਤਾਂ ਮੈਂ ਸਮਝਦਾ ਉਸ ਵਿਅਕਤੀ ਨੂੰ ਆਪਣੇ ਆਪ ਜਿਹਨੂੰ ਡੀਮਡ ਅਪਰੂਵਲ ਵੀ ਕਹਿ ਦਿੰਦੇ ਨੇ ਉਹ ਬਿਲਜੂਗੀ ਇਸ ਸਮੇਂ ਸਮਝਦਾ ਕਿ ਇਤਿਹਾਸਿਕ ਫੈਸਲਾ ਜਿਹੜਾ ਉਹ ਪੰਜਾਬ ਦੇ ਉਦਯੋਗ ਪੱਤੀਆਂ ਦੇ ਹੱਕ ਵਿੱਚ ਪੰਜਾਬ ਦੀ ਇੰਡਸਟਰੀ ਦੇ ਹੱਕ ਵਿੱਚ ਹੋਊਗਾ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਜਿਹੜੀਆਂ ਦਿੱਕਤਾਂ ਹੁੰਦੀਆਂ ਸੀ ਸਾਰੀਆਂ ਦੂਰ ਹੋਣਗੀਆਂ ਔਰ ਸਿੰਗਲ ਵਿੰਡੋ ਸਿਸਟਮ ਨੂੰ ਜਿਹੜਾ ਬਹੁਤ ਹੀ ਤਾਕਤਵਰ ਬਣਾਇਆ ਗਿਆ ਸਿੰਗਲ ਵਿੰਡੋ ਸਿਸਟਮ ਕਹਿਣ ਨੂੰ ਹੋਰ ਰਾਜਾਂ 'ਚ ਵੀ ਆ ਪਹਿਲਾਂ ਵੀ ਚੱਲਦਾ ਸਿੰਗਲ ਵਿੰਡੋ ਪਰ ਲੇਕਿਨ ਉਹਦੇ ਅੰਦਰ ਡੀਮਡ ਅਪਰੂਵਲ ਦੀ ਜਿਹੜੀ ਪ੍ਰਵਾਨਗੀ ਹੈ ਨਹੀਂ ਸੀ ਯਾਨੀ ਕਿ ਹੁਣ ਅਸੀਂ ਕਰਤਾ ਕਿ ਜੇਕਰ ਭਾਈ ਅਬਜੈਕਸ਼ਨ ਲੱਗ ਗਿਆ ਤੁਸੀਂ ਅਪਲਾਈ ਕਰਤਾ ਅਪਲਾਈ ਕਰਨ ਤੋਂ ਬਾਅਦ 7 ਦਿਨਾਂ ਚ ਅਬਜੈਕਸ਼ਨ ਲੱਗ ਗਿਆ ਔਰ 7 ਦਿਨਾਂ ਤੋਂ ਲੈ ਕੇ ਅਗਲਾ ਪ੍ਰੋਸੈਸ ਜਿਹੜਾ ਹੈਗਾ ਜੇਕਰ ਤੁਸੀਂ ਉਹਨੂੰ ਠੀਕ ਨਾ ਕਰ ਪਾਏ ਡਿਪਾਰਟਮੈਂਟ ਵਾਲੇ ਤਾਂ ਡਿਪਾਰਟਮੈਂਟ ਦਾ ਹੈੱਡ ਜਿਹੜਾ ਹੈਗਾ ਉਹਨੂੰ ਅਪਰੂਵਲ ਦੇ ਦੂਗਾ ਇਹ ਵੀ ਗੱਲ ਹੈ ਕਿ ਅਪਰੂਵਲ ਦਾ ਚੱਲਦਾ ਰਹੂਗਾ ਔਰ ਉਸ ਤੋਂ ਬਾਅਦ ਜਿਹੜੇ ਵੀ ਕਰਮਚਾਰੀ ਨੇ ਜਿਹੜੇ ਵੀ ਡਿਪਾਰਟਮੈਂਟ ਨੇ ਚਾਹ ਫੋਰੈਸਟ ਦਾਗਾ ਚਾਹ ਇਲੈਕਟ੍ਰਿਸਿਟੀ ਦਾਗਾ ਚਾਹ ਗਮਾੜਾ ਦਾਗਾ ਚਾਹ ਗਲਾੜਾ ਦਾਗਾ ਚਾਹ ਪੀਐਸਆਈ ਡੀਸੀ ਜਿੱਲੇ ਵੀ ਡਿਪਾਰਟਮੈਂਟ ਆਉਂਦੇ ਨੇਗੇ ਜੇਕਰ ਉਹਨਾਂ ਨੇ ਕਿਸੇ ਕਿਸਮ ਦੀ ਕੁਤਾਹੀ ਕੀਤੀ ਕਿਸੇ ਕਿਸਮ ਦੀ ਡਲੇ ਕੀਤੀ ਤਾਂ ਉਹਨਾਂ ਦੇ ਖਿਲਾਫ ਵੀ ਜਿਹੜਾ ਹੈਗਾ ਐਕਸ਼ਨ ਹੋਊਗਾ ਉਹਨਾਂ ਦੀ ਵੀ ਰਿਸਪੌਂਸਿਬਿਲਟੀ ਉਹਨਾਂ ਦੀ ਵੀ ਅਕਾਉਂਟੇਬਿਲਟੀ ਤੈਅ ਕੀਤੀ ਗਈ ਹੈ ਇਤਿਹਾਸਿਕ ਫੈਸਲਾ ਜਿਹੜਾ ਪੰਜਾਬ 'ਚ ਕੱਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾਗਾ ਕੱਲ 12 ਵੱਡੇ ਐਲਾਨ ਕੱਲ 12 ਵੱਡੇ ਐਲਾਨ ਜਿਹੜੇ ਨੇਗੇ ਉਹ ਇੰਡਸਟਰੀ ਦੇ ਹੱਕ ਦੇ ਵਿੱਚ ਹੋਏ ਨੇ ਜਿਨ੍ਹਾਂ ਦੇ ਨਾਲ ਮੈਂ ਸਮਝਦਾ ਪੰਜਾਬ ਜਿਹੜਾ ਅੱਗੇ ਵਧੂਗਾ ਸੋ ਇਸ ਤੋਂ ਬਿਨਾ 125 ਕਰੋੜ ਦਾ ਜੇਕਰ ਕੋਈ ਵੀ ਵਿਅਕਤੀ 125 ਕਰੋੜ ਰੁਪਏ ਤੱਕ ਦਾ ਆਪਣਾ ਕੋਈ ਪ੍ਰੋਜੈਕਟ ਲਾਉਣਾ ਚਾਹੁੰਦਾ ਕੋਈ ਇੰਡਸਟਰੀ ਲਾਉਣਾ ਚਾਹੁੰਦਾਗਾ ਤਾਂ ਉਹਦੀ ਪ੍ਰਵਾਨਗੀ ਜਿਹੜੀ ਆ ਤਿੰਨ ਦਿਨਾਂ ਦੇ ਅੰਦਰ-ਅੰਦਰ ਮਿਲੂਗੀ ਉਹਦੀ ਪ੍ਰਵਾਨਗੀ ਜਿਹੜੀ ਆ ਤਿੰਨ ਦਿਨਾਂ ਦੇ ਅੰਦਰ-ਅੰਦਰ ਮਿਲੂਗੀ ਔਰ ਇਹ ਰਾਈਟ ਟੂ ਬਿਜ਼ਨਸ ਐਕਟ ਦੇ ਅਧੀਨ ਰਾਈਟ ਟੂ ਬਿਜ਼ਨਸ ਐਕਟ ਦੇ ਦੀ ਜਿਹੜੀਆਂ ਸੋਧਾਂ ਲੈ ਕੇ ਆਉਣੀਆਂ ਰਹੀਆਂ ਨੇ ਕਿ ਆ ਅਸੀਂ ਆਉਣ ਵਾਲੇ ਦਾ ਸੈਸ਼ਨ ਆ ਰਿਹਾ ਵਿਧਾਨ ਸਭਾ ਦਾ ਉਹ ਦਿਨ ਦੇ ਰਾਈਟ ਟੂ ਬਿਜ਼ਨਸ ਐਕਟ ਸੋਧ ਲੈ ਕੇ ਉਹ ਤਿੰਨ ਦਿਨ ਕਰਾਂਗੇ ਤਾਂ ਕਿ ਕਿਸੇ ਵੀ ਵਿਅਕਤੀ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਜਾਂ ਦਸਾਬਣਾ ਨਾ ਕਰਨਾ ਪਵੇ ਇਹ ਵੀ ਮੈਂ ਸਮਝਦਾ ਇੱਕ ਬਹੁਤ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾਗਾ ਇਸ ਤੋਂ ਬਿਨਾ ਲੈਂਡ ਫਿਜ਼ਿਬਿਲਟੀ ਰਿਪੋਰਟ ਜਿਹੜੀ ਆ ਲੈਂਡ ਦੀ ਫਿਜ਼ਿਬਿਲਟੀ ਰਿਪੋਰਟ ਜਿਹੜੀ ਆ ਉਹ ਰੈਵਨਿਊ ਸਰਕਲ ਸੱਤ ਦਿਨਾਂ ਚ ਦੇਊਗਾ ਯਾਨੀ ਤੁਸੀਂ ਕਹਿੰਦੇ ਹੋ ਕਿ ਮੈਂ ਆ ਲੈਂਡ ਸਿਲੈਕਟ ਕਰ ਲਈ ਆ ਜਿਹੜੀ ਆ ਮਾਛੀਵਾੜਾ ਦੇ ਖੇਤਰ ਦੇ ਅੰਦਰ ਲੁਧਿਆਣਾ ਦੇ ਖੇਤਰ ਦੇ ਅੰਦਰ ਆ ਲੈਂਡ ਮੈਂ ਪਰਟਿਕਲਰ ਲੈਂਡ ਸਿਲੈਕਟ ਕੀਤੀ ਆ ਸੋ ਮੈਨੂੰ ਦੱਸਿਆ ਜਾਵੇ ਕਿ ਇਹ ਲੈਂਡ ਜਿਹੜੀ ਆ ਇੰਡਸਟਰੀ ਲੱਗਣ ਦੇ ਯੋਗ ਹੈਗੀ ਆ ਜਾਂ 아니 ਕੋਈ ਦਿੱਕਤ ਆ ਉਹ 7 ਦਿਨਾਂ ਦੇ ਅੰਦਰ ਅੰਦਰ ਸਰਕਲ ਜਿਹੜਾ ਰੈਵਨਿਊ ਆ ਅਧਿਕਾਰੀ ਆ ਉਹ ਰਿਪੋਰਟ ਕਰੂਗਾ ਔਰ 15 ਦਿਨਾਂ ਦੇ ਵਿੱਚ 15 ਦਿਨਾਂ ਦੇ ਅੰਦਰ ਅੰਦਰ ਆਨਲਾਈਨ ਜਿਹੜੀ ਆ ਫਿਜ਼ਿਬਿਲਿਟੀ ਰਿਪੋਰਟ ਕਨਸਰਨਡ ਵਿਅਕਤੀ ਨੂੰ ਜਿਹੜਾ ਵਿਅਕਤੀ ਚਾਹੁੰਦਾਗਾ ਪਹੁੰਚੂਗਾ ਮੈਂ ਸਮਝਦਾ ਵੀ ਇੱਕ ਇਤਿਹਾਸਿਕ ਫੈਸਲਾ ਜਿਹੜਾ ਉਹ ਪੰਜਾਬ ਦੇ ਇੰਡਸਟਰੀਸਟਾਂ ਦੇ ਹੱਕ ਵਿੱਚ ਹੋਇਆਗਾ ਔਰ ਇਸ ਤਵੇਨਾ ਜਿਹੜੇ ਇੰਡਸਟਰੀਅਲ ਪਲਾਟ ਨੇਗੇ ਇੱਕ ਬਹੁਤ ਮਹੱਤਮਪੂਰਨ ਫੈਸਲਾਗਾ ਜਿਹੜੇ ਇੰਡਸਟਰੀਅਲ ਪਲਾਟ ਨੇਗੇ ਉਹਨਾਂ ਪਲਾਟਾਂ ਦੀ ਸਬਡਿਵੀਜ਼ਨ ਨਹੀਂ ਸੀ ਪਹਿਲਾਂ ਸਬਡਿਵੀਜ਼ਨ ਕਰਨ ਦੀ ਪਾਲਿਸੀ ਨਹੀਂ ਸੀ ਮੰਨ ਲਓ 2 ਏਕੜ ਦਾ ਪਲਾਟ ਆ ਕਿਸੇ ਡਸਲਿਸਟ ਦੇ ਦੋ ਪੁੱਤਰ ਨੇਗੇ ਤਿੰਨ ਪੁੱਤਰ ਨੇਗੇ ਉਹਨੂੰ ਡਿਵਾਈਡ ਨਹੀਂ ਕੀਤਾ ਜਾ ਸਕਦਾ ਸੀਗਾ ਕਿਉਂਕਿ ਪਾਲਿਸੀ ਤੋਂ ਬਾਹਰ ਸੀਗਾ पीएसआईडीसी ਦੀ ਪਾਲਿਸੀ ਤੋਂ ਬਾਹਰ ਸੀਗਾ ਹੁਣ ਅਸੀਂ ਉਹ ਨਵੀਂ ਇੰਡਸਟਰੀਅਲ ਪਾਲਿਸੀ ਲੈ ਕੇ ਆਇਆਗੇ ਉਸ ਪਲਾਟ ਦੀ ਸਬ ਡਿਵੀਜ਼ਨ ਵੀ ਹੋ ਸਕਦੀ ਆ ਉਹਨੂੰ ਵੰਡਿਆ ਜਾ ਸਕਦਾਗਾ ਇਸ ਤਰ੍ਹਾਂ ਦੀ ਪਾਲਿਸੀ ਪਹਿਲਾਂ ਪੰਜਾਬ ਦੇ ਅੰਦਰ ਕਦੇ ਵੀ ਨਹੀਂ ਬਣੀ ਸੀ ਪਹਿਲੀ ਵਾਰ ਹੋਇਆਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਾਲਿਸੀ ਜਿਹੜੀ ਬਣਾਈ ਆ ਇਸ ਤੋਂ ਬਿਨਾ ਲੀਜ਼ ਹੋਲਡ ਤੋਂ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਰਨਾ ਯਾਨੀ ਬਹੁਤ ਸਾਰੀਆਂ ਪ੍ਰਾਪਰਟੀਆਂ ਪੰਜਾਬ ਸਰਕਾਰ ਨੇ ਅਰਯੋਗ ਪਤਿਆਂ ਨੂੰ ਲੀਜ਼ ਹੋਲ ਤੇ ਦਿੱਤੀਆਂ ਨੇ ਗਿਆ ਲੀਜ਼ ਕੀਤੀ ਹੈ ਕਿਸੇ ਨੇ 33 ਸਾਲ ਦੀ ਕਿਸੇ ਨੇ 55 ਸਾਲ ਦੀ ਕਿਸੇ ਨੇ 90 ਸਾਲ ਦਿਆ ਲੀਜ਼ ਹੋਈ ਹੋਈ ਆ ਉਹ ਸਾਰੀਆਂ ਪ੍ਰਾਪਰਟੀਆਂ ਹੁਣ ਜਿਹੜੀਆਂ ਜੇਕਰ ਉਹ ਵਿਅਕਤੀ ਜਿਹੜੀ ਪਾਲਿਸੀ ਬਣ ਰਹੀ ਆ ਜੇਕਰ ਵਿਅਕਤੀ ਜਿਹੜਾ ਇੱਕ ਸਰਟਨ ਫੀਸ ਇੱਕ ਅਮਾਉਂਟ ਭਰੂਗਾ ਉਹ ਭਰ ਕੇ ਜਿਹੜੀ ਆ ਫਰੀ ਹੋਲ ਹੋ ਜੀ ਯਾਨੀ ਕਿ ਉਸ ਪ੍ਰਾਪਰਟੀ ਜਿਹੜੀ ਆ ਉਹਦੇ ਨਾਂ ਹੋ ਜੂਗੀ ਉਹਨੂੰ ਕੋਈ ਵੀ ਝੰਜਟ ਕਿਸੇ ਕਿਸਮ ਦਾ ਇਨ ਫਿਊਚਰ ਨਹੀਂ ਰਹੂਗਾ ਇਹ ਵੀ ਮੈਂ ਸਮਝਦਾ ਇੱਕ ਬਹੁਤ ਵੱਡਾ ਫੈਸਲਾ ਜਿਹੜਾ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਧਿయోగਪਤੀਆਂ ਦੇ ਹੱਕ ਵਿੱਚ ਕੀਤਾ ਔਰ ਇਸ ਤੋਂ ਬਿਨਾ ਅਸੀਂ ਅਸੀਂ ਅਨਾਉਂਸ ਕੀਤਾ ਸੀਗਾ ਤੁਹਾਡੇ ਯਾਦ ਹੋਊਗਾ ਕਿ ਇਸ ਬਜਟ ਸੈਸ਼ਨ ਦੇ ਅੰਦਰ 31 ਮਾਰਚ ਤੋਂ ਪਹਿਲਾਂ ਅਸੀਂ ਅਨਾਉਂਸ ਕੀਤਾ ਸੀਗਾ ਕਿ ਇਸ ਵਾਰ ਅਸੀਂ 250 ਕਰੋੜ ਰੁਪਏ 250 ਕਰੋੜ ਰੁਪਏ ਜਿਹੜਾ ਇਨਸੈਂਟਿਵ ਆ ਜਿਹੜਾ ਕੋਈ ਨਾ ਕੋਈ ਸਬਸਿਡੀ ਆਪਾਂ ਕਹਿ ਲਈਏ ਇਨਸੈਂਟਿਵ ਆ ਜਿਹੜਾ ਇੰਡਸਟਰੀਸ ਨੂੰ ਮਿਲਦਾਗਾ ਉਹ ਅਸੀਂ ਇੱਕ ਸਾਲ ਚ ਦੇਵਾਂਗੇ ਮੈਨੂੰ ਇਹ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਆ ਕਿ ਉਹ ਜਿਹੜਾ ਇਨਸੈਂਟਿਵ ਆ ਅਸੀਂ ਪੰਜਾਂ ਮਹੀਨਿਆਂ 'ਚ ਪੰਜਾਂ ਮਹੀਨਿਆਂ 'ਚ 150 ਕਰੋੜ ਤੋਂ ਉੱਪਰ ਜਿਹੜੇ ਪੈਸੇ ਅਸੀਂ ਜਾਰੀ ਕਰ ਚੁੱਕੇ ਆ ਪਹਿਲੀ ਕਿਸ਼ਤ ਜਿਹੜੀ ਆ ਉਹ ਇਹਨਾਂ ਪੰਜਾਂ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਜਾਰੀ ਕੀਤੀ ਆ ਇਹ ਵੀ ਬੈਸਬੰਦ ਇੱਕ ਬਹੁਤ ਵੱਡਾ ਕੀਰਤੀਮਾਨ ਜਿਹੜਾ ਸਤਾਪਤ ਹੋਇਆਗਾ ਕਿਉਂਕਿ ਨਹੀਂ ਪੁਰਾਣੀਆ ਸਰਕਾਰਾਂ ਮੈਂ ਦੇਖ ਰਿਆ ਸੀਗਾ ਕਿ ਕਾਂਗਰਸ ਸਰਕਾਰ ਨੇ 5 ਸਾਲਾਂ 'ਚ 53 ਕਰੋੜ ਰੁਪਇਆ ਅਕਾਲੀ ਦਲ ਭਾਜਪੀ ਦੇ ਕਿਸੇ ਵੀ ਸਾਲ 'ਚ ਕੋਈ ਵੀ ਰੁਪਇਆ ਨਹੀਂ ਪਰ ਲੇਕਿਨ ਅਸੀਂ ਪਿਛਲੇ ਸਾਲੋਂ ਦਿੰਦੇ ਆ ਰਹੇ ਹਾਂਗੇ ਸੋ ਇਸ ਸਾਲ ਅਸੀਂ 250 ਕਰੋੜ ਰੱਖਿਆ ਪਿਛਲੇ ਸਾਲ 100 ਕਰੋੜ ਰੁਪਏ ਰੱਖਿਆ ਸੀਗਾ ਸੋ ਲਗਾਤਾਰ ਅਸੀਂ ਹਰੇਕ ਬਿਲਡ ਰੱਖਦੇ ਆ ਔਰ ਇੰਡਸਟਰੀ ਨੂੰ ਦਿੰਦੇ ਆਗੇ ਸੋ ਇਸ ਵਾਰ 250 ਕਰੋੜ ਰੁਪਿਆ ਜਿਹੜਾਗਾ ਉਹ ਅਸੀਂ ਪੇ ਕਰ ਚੁੱਕੇ ਹਾਂ ਸੋ ਨਾ ਸੌਰੀ 150 ਕਰੋੜ ਰੁਪਏ ਪੇ ਕਰ ਚੁੱਕੇ ਹਾਂ 250 ਕਰੋੜ ਚੋਂ ਸੋ ਇਹ ਵੀ ਬਹੁਤ ਵੱਡਾ ਫੈਸਲਾ ਜਿਹੜਾ ਇੰਡਸਟਰੀ ਦੇ ਹੱਕ ਵਿੱਚ ਹੋਇਆਗਾ ਇਸ ਤੋਂ ਬਿਨਾ ਜੇਕਰ ਕੋਈ ਵੀ ਵਿਅਕਤੀ ਆਪਣੀ ਬਿਲਡਿੰਗ ਦਾ ਪਲਾਨ ਬਣਾਉਣ ਦੇ ਲਈ ਸਟੇਬਿਲਿਟੀ ਸਰਟੀਫਿਕੇਟ ਲੈਣ ਲਈ ਹੁਣ ਕਿਸੇ ਦਫ਼ਤਰ ਜਾਣ ਦੀ ਲੋੜ ਨਹੀਂ ਜਿਹੜੇ ਅਸੀਂ ਇੱਕ ਆਰਕੀਟੈਕਚਰ ਦਾ ਇੱਕ ਇੰਜੀਨੀਅਰਾਂ ਦਾ ਇੱਕ ਗਰੁੱਪ ਬਣਾਵਾਂਗੇ ਕਿ ਲੁਧਿਆਣੇ ਦੇ ਅੰਦਰ ਆਹ ਸਰਟੀਫਾਈਡ ਸਾਡੇ ਕੋਲੇ ਜਿਹੜੇ ਨੇ ਆਰਕੀਟੈਕਟ ਨੇਗੇ ਆਹ ਸਰਟਨ ਇੰਜੀਨੀਅਰ ਨੇਗੇ ਕੋਈ ਵੀ ਵਿਅਕਤੀ ਉਹਨਾਂ ਇੰਜੀਨੀਅਰਾਂ ਤੋਂ ਜਾ ਕੇ ਆਪਣੀ ਰਿਪੋਰਟ ਲੈ ਕੇ ਕਿ ਮੈਂ ਇਸ ਜਗ੍ਹਾ ਤੇ ਪਲਾਟ ਆ ਇਸ ਪ੍ਰਕਾਰ ਦੀ ਬਿਲਡਿੰਗ ਬਣਾਉਣਾ ਚਾਹਾਂਗਾ ਜਦੋਂ ਸਰਟੀਫਾਈ ਕਰ ਦੇਣਗੇ ਉਹ ਆ ਕੇ ਸਾਡੇ ਡਿਪਾਰਟਮੈਂਟ ਜਮ੍ਹਾਂ ਕਰਾਉਣਗੇ ਤਾਂ ਉਸ ਤੋਂ ਬਾਅਦ ਨੂੰ ਕੋਈ ਕਾਰਵਾਈ ਕਰਨ ਦੀ ਲੋੜ ਨਹੀਂ ਕਿਉਂਕਿ ਨਹੀਂ ਤਾਂ ਕੀ ਹੁੰਦਾ ਸੀਗਾ ਹਮੇਸ਼ਾ ਨਕਸ਼ਾ ਬਣਾਉਣ ਦੇ ਨਾਂ ਦੇ ਉੱਤੇ ਸਾਈਟ ਪਲਾਨ ਬਣਾਉਣ ਦੇ ਨਾਂ ਦੇ ਉੱਤੇ ਬੜੀ ਖੱਜਲ ਖਵਾਰੀ ਹੁੰਦੀ ਸੀ ਔਰ ਕਿਤੇ ਨਾ ਕਿਤੇ ਕ੍ਰਾਪਸ਼ਨ ਦਾ ਵੀ ਸ਼ਕਾਰ ਹੋ ਜਾਂਦਾ ਸੀਗਾ ਸੋ ਉਸ ਤੋਂ ਇੱਕ ਬਹੁਤ ਵੱਡੀ ਰਾਤ ਜਿਹੜੀ ਆ ਉਹ ਪੰਜਾਬ ਦੇ ਸਾਰੇ ਉਦਯੋਗਪਤੀਆਂ ਨੂੰ ਮਿਲੂਗੀ ਇਸ ਤੋਂ ਬਿਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਫੈਸਲਾ ਕੀਤਾਗਾ ਕਿ 260 ਉਦਯੋਗਿਕ ਪਲਾਟ ਜਿਹੜੇ ਨੇਗੇ ਜਿਹੜੇ ਖਾਲੀ ਪਏ ਸੀ ਉਹਨਾਂ ਨੂੰ ਬੜੀ ਜਲਦੀ ਅਸੀਂ ਉਹਨਾਂ ਦੀ ਆਕਸ਼ਨ ਕਰ ਰਹੇ ਆ ਉਹਨਾਂ ਨੂੰ ਨਿਲਾਮ ਕਰ ਰਹੇ ਆ ਤਾਂ ਕਿ ਨਵੇਂ ਉਦਯੋਗ ਜਿਹੜੇ ਨੇ ਪੰਜਾਬ ਵਿੱਚ ਆਉਣ ਇਸ ਤੋਂ ਬਿਨਾ ਬਹੁਤ ਹੀ ਵੱਡਾ ਇੱਕ ਫੈਸਲਾ ਹੋਰ ਸਰਦਾਰ ਭਗਵੰਤ ਸਿੰਘ ਮਾਜੀ ਨੇ ਕੀਤਾਗਾ ਜਿਹੜੇ 52 ਫੋਕਲ ਪੁਆਇੰਟ ਨੇ ਪੰਜਾਬ ਦੇ 52 ਫੋਕਲ ਪੁਆਇੰਟ ਨੇ ਪੰਜਾਬ ਦੇ ਉਹਨਾਂ ਦਾ ਨਵੀਨੀਕਰਨ ਕਰਨ ਦੇ ਲਈ ਅਸੀਂ 300 ਕਰੋੜ ਰੁਪਏ ਲਾਟ ਕੀਤੇ ਨੇਗੇ 300 ਕਰੋੜ ਰੁਪਏ ਦੇ ਨਾਲ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਜਿਹੜਾ ਕਾਇਆਕਲਪ ਹੋਊਗੀ ਨਵੰਬਰ 2025 ਤੱਕ ਨਵੰਬਰ 2025 ਤੱਕ ਜਿਹੜਾ ਹੈਗਾ ਸਾਰੇ ਰਾਸਤੇ ਲਾਈਟਾਂ ਸਾਈਨ ਬੋਰਡ ਪਾਣੀ ਆਦ ਸਾਰੇ ਜਿਹੜੇ ਕੰਮ ਨੇਗੇ ਉਹ ਪੂਰੇ ਹੋ ਜਾਣਗੇ ਸਮਝ ਸਮਝਦਾ ਇਹ ਵੀ ਇੱਕ ਬਹੁਤ ਵੱਡਾ ਇਤਿਹਾਸਿਕ ਫੈਸਲਾ ਪੰਜਾਬ ਦੀ ਇੰਡਸਟਰੀ ਦੇ ਹੱਕ ਵਿੱਚ ਪੰਜਾਬ ਦੇ ਉਦਯੋਗਪਤੀਆਂ ਦੇ ਹੱਕ ਵਿੱਚ ਉਹ ਸਰਕਾਰ ਨੇ ਲਿਆਗਾ ਇਸ ਤੋਂ ਬਿਨਾ ਇੱਕ ਫਾਇਰ ਫਾਇਰ ਦੀ ਐਨਓਸੀ ਜਿਹੜੀ ਅੱਗ ਅੱਗ ਦੀ ਜਿਹੜੀ ਐਨਓਸੀ ਹੁੰਦੀ ਆ ਉਹ ਪਹਿਲਾਂ ਉਹਦਾ ਸਰਟੀਫਿਕੇਟ 3 ਸਾਲ ਲਈ ਹੁੰਦਾ ਸੀਗਾ ਸੌਰੀ 1 ਸਾਲ ਲਈ ਹੁੰਦਾ ਸੀਗਾ ਵੀ 1 ਸਾਲ ਬਰਸਾਲ ਇਸਾ ਲਿਆ ਅਗਲੇ ਸਾਲ ਜਿਸ ਤੇ ਆਪਾਂ ਬੈਠੇ ਆ ਇਹਦਾ ਸਰਟੀਫਿਕੇਟ ਫਾਇਰ ਦਾ ਹਰੇਕ ਸਾਲ ਰਿਵਿਊ ਕਰਾਉਣਾ ਪੈਂਦਾ ਸੀਗਾ ਹਰੇਕ ਸਾਲ ਨਵਿਉਣਾ ਪੈਂਦਾ ਸੀਗਾ ਉਹਨੂੰ ਨਮਾ ਕਰਾਉਣਾ ਪੈਂਦਾ ਸੀਗਾ ਪਰ ਲੇਕਿਨ ਸਰਕਾਰ ਨੇ ਫੈਸਲਾ ਕੀਤਾਗਾ ਕਿ ਹੁਣ ਅਸੀਂ 3 ਸਾਲਾਂ ਬਾਅਦ ਉਹ ਲਿਆ ਕਰਾਂਗੇ ਇਹਦੇ ਨਾਲ ਬਹੁਤ ਵੱਡੀ ਰਾਹਤ ਆ ਔਰ ਖੱਜਲਖਵਾਰੀ ਖਤਮ ਹੋਊਗੀ ਔਰ ਦੂਜਾ ਜਿਹੜੀ ਕਰਪਸ਼ਨ ਆ ਉਹ ਬਿਲਕੁਲ ਅਲਬਿਦਾ ਹੋਊਗੀ ਖਤਮ ਹੋਊਗੀ ਇਸ ਤੋਂ ਬਿਨਾ ਲੈਂਡ ਕਨਵਰਜਨ ਜਿਹੜੀ ਆ ਜਿਹੜੀ ਲੈਂਡ ਯੂਜ਼ ਕਨਵਰਜਨ ਪਾਲਿਸੀ ਇਹ ਪਹਿਲੀ ਵਾਰ ਪੰਜਾਬ ਚ ਆ ਰਹੀ ਆ ਲੈਂਡ ਯੂਜ਼ ਕਨਵਰਸ਼ਨ ਪਾਲਿਸੀ ਪਹਿਲੀ ਵਾਰ ਪੰਜਾਬ ਚ ਆ ਰਹੀ ਆ ਯਾਨੀ ਕਿ ਤੁਸੀਂ ਪਲਾਟ ਕਿਸੇ ਕੰਮ ਲਈ ਲਿਆ ਸੀਗਾ ਤੁਸੀਂ ਉਹਨੂੰ ਕਨਵਰਸ ਕਨਵਰਟ ਕਰਕੇ ਚਾਹੁੰਦੇ ਹੋ ਕਿ ਮੈਂ ਇੱਥੇ ਹੋਟਲ ਬਣਾਉਣਾਗਾ ਮੈਂ ਇੱਥੇ ਨਵੀਂ ਕਿਸਮ ਦੀ ਇੰਡਸਟਰੀ ਲਾਉਣੀ ਆ ਉਹ ਪਾਲਿਸੀ ਵੀ ਜਿਹੜੀ ਆ ਪਹਿਲੀ ਵਾਰ ਅਸੀਂ ਮਨਜ਼ੂਰ ਕੀਤੀ ਆ ਇਹਦੇ ਦੇ ਵਿੱਚ 10 ਕਿਸਮ ਦੇ ਜਿਹੜੇ ਵਪਾਰ ਨੇ ਆ ਸਕਣਗੇ ਇੰਡਸਟਰੀ ਦੇ ਵਪਾਰ ਨੇ ਹੋਰ ਕਾਫੀ ਵਪਾਰ ਨੇ ਜਿਹੜੇ ਆ ਸਕਣ ਨੇ ਜਿਨ੍ਹਾਂ ਨੂੰ ਤੁਸੀਂ ਬਦਲ ਸਕਦੇ ਹੋ ਯਾਨੀ ਤੁਸੀਂ ਇੰਡਸਟਰੀ ਲੈਂਡ ਪਲਾਟ ਲੈਂਡ ਵੇਲੇ ਕਿਹਾ ਕਿ ਮੈਂ ਜੀ ਟੂਲ ਇੰਡਸਟਰੀ ਲਾਉਣੀ ਆ ਜਦੋਂ ਤੁਸੀਂ ਦੇਖਿਆ ਸਾਲ ਬਾਅਦ ਜਾਂ 6 ਮਹੀਨੇ ਬਾਅਦ ਤੁਹਾਨੂੰ ਲੱਗਿਆ ਕਿ ਇਸ ਠੀਕ ਨਹੀਂ ਤੁਸੀਂ ਚਾਹੁੰਦੇ ਹੋ ਕਿ ਉੱਥੇ ਹੋਟਲ ਬਣ ਜੇ ਤਾਂ ਬਿਲਕੁਲ ਤੁਸੀਂ ਆਪਣੀ ਲੈਂਡ ਦੀ ਕਨਵਰਜਨ ਉਸ ਦੀ ਕਰਵਾ ਲਓਗੇ ਉਸ ਪਾਲਿਸੀ ਦੇ ਤਹਿਤ ਸੀਐਲਯੂ ਦੀ ਕਨਵਰਜਨ ਕਰਾ ਲਓਗੇ ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਆਉਗੀ ਸੋ ਮੇਰਾ ਕਹਿਣ ਦਾ ਭਾਵ ਆ ਕੱਲ ਪੰਜਾਬ ਦਾ ਇਤਿਹਾਸਕ ਦਿਨ ਸੀਗਾ ਉਦਯੋਗਿਕ ਖੇਤਰ ਦਾ ਇਤਿਹਾਸਕ ਦਿਨ ਸੀਗਾ ਜਿਦੇ ਵਿੱਚ 12 ਵੱਡੇ ਫੈਸਲੇ ਪੰਜਾਬ ਦੇ ਉਦਯੋਗ ਪਤੀਆਂ ਦੇ ਹੱਕ ਵਿੱਚ ਹੋਏ ਨੇਗੇ ਪੰਜਾਬ ਦੀ ਇੰਡਸਟਰੀ ਦੇ ਹੱਕ ਵਿੱਚ ਹੋਏ ਨੇਗੇ ਜਿਦੇ ਨਾਲ ਆਉਣ ਵਾਲੇ ਸਮੇਂ 'ਚ ਉਦਯੋਗ ਜਿਹੜਾ ਪੰਜਾਬ 'ਚ ਬੜੀ ਤੇਜ਼ੀ ਨਾਲ ਵਧੂਗਾ ਔਰ ਪੰਜਾਬ ਦੇ ਅੰਦਰ ਨਵੇਂ ਰੋਜ਼ਗਾਰ ਦੇ ਸਾਧਨ ਪੈਦਾ ਹੋਣਗੇ ਔਰ ਇਹ ਪਾਲਿਸੀਆਂ ਜਿਹੜੀਆਂ ਲੈ ਕੇ ਆਇਆ ਸੀ ਕੱਲ ਇਹ ਬੜੀਆਂ ਉਦਯੋਗ ਖੇਤਰ ਦੇ ਮੀਲ ਪੱਥਰ ਸਾਬਤ ਹੋਣਗੀਆਂ ਔਰ ਪੰਜਾਬ ਤੁਸੀਂ ਦੇਖੋਗੇ ਕਿ ਹਿੰਦੁਸਤਾਨ ਦਾ ਚੰਦ ਜਿਹੜਾ ਦੁਆਰੇ ਬਣੂਗਾ ਕਿਉਂਕਿ ਪੁਰਾਣੀ ਜਿਹੜੀ ਆ ਪਿਛਲੇ 25-30 ਸਾਲ ਜੋ ਹਾਲਾਤ ਪੰਜਾਬ ਦੇ ਰਹੇ ਨੇ ਪੰਜਾਬ ਜਾਣਦਾਗਾ ਕਿ ਇੰਡਸਟਰੀ ਨੂੰ ਤਬਾਹ ਕਰਨ ਦੇ ਵਿੱਚ ਅਕਾਲੀਦਰ ਭਾਜਪੀ ਨੇ ਕਾਂਗਰਸ ਪਾਰਟੀ ਨੇ ਕੋਈ ਵੀ ਸਮਾਂ ਨਹੀਂ ਛੱਡਿਆ ਜਦੋਂ ਇੰਡਸਟਰੀ ਤਬਾਹ ਨਾ ਕਰਦੇ ਹੋਣ ਪਰ ਲੇਕਿਨ ਪਿਛਲੇ 3 ਸਾਲਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਲਗਾਤਾਰ ਪੰਜਾਬ ਦੀ ਇੰਡਸਟਰੀ ਨੂੰ ਅੱਗੇ ਵਧਾਉਣ 'ਤੇ ਲੱਗੇ ਹੋਏ ਆਗੇ ਔਰ ਸਾਡੇ ਅਰਵਿੰਦ ਕੇਜਰੀਵਾਲ ਜੀ ਡੈਸ਼ਲਨ ਕਰਮਿਨਰ ਲਗਾਤਾਰ ਦਿਸ਼ਾ ਨਿਰਦੇਸ਼ ਦਿੰਦੇ ਨੇ ਲਗਾਤਾਰ ਹਦਾਇਤ ਜਾਰੀ ਕਰਦੇ ਨੇਗੇ ਕਿ ਇਸ ਪ੍ਰਕਾਰ ਦੀ ਪਾਲਿਸੀ ਲੈ ਕੇ ਆਓ ਇਸ ਪ੍ਰਕਾਰ ਦੀ ਪਾਲਿਸੀ ਲਿਆਓ ਤਾਂ ਕਿ ਪੰਜਾਬ ਜਿਹੜਾ ਹੋਰ ਤਰੱਕੀ ਕਰੇ ਥੈਂਕ ਯੂ ਜੀ